ਪਿਛਲੇ ਦਿਨੀ ਨਗਰ ਨਿਗਮ ਵੱਲੋਂ ਹਰਗੋਬਿੰਦ ਨਗਰ ਵਿੱਚ ਬਣੀ ਚੁਪਾਟੀ ਵਿੱਚੋਂ ਨਜਾਇਜ਼ ਕਬਜ਼ੇ ਹਟਾਉਣ ਗਈ ਟੀਮ ਦੀ ਕਾਰਗੁਜ਼ਾਰੀ ਨੂੰ ਇੱਕ ਤਰਫਾ ਕੀਤੀ ਕਾਰਵਾਈ ਤੋਂ ਨਾਰਾਜ਼ ਸ਼ਿਕਾਇਤਕਰਤਾ ਨੇ ਅੱਜ ਮੀਡੀਆ ਦੇ ਨਾਲ ਇੱਕ ਪ੍ਰੈਸ ਵਾਰਤਾ ਕਰਦੇ ਹੋਏ ਕਿਹਾ ਕਿ ਮੈਂ ਸਰਕਾਰ ਨੂੰ ਜੋ ਸ਼ਿਕਾਇਤ ਕੀਤੀ ਹੈ, ਉਹ ਸਾਰੀ ਚੁਪਾਟੀ ਤੇ ਰੇਹੜੀਆਂ ਵਾਲਿਆਂ ਵੱਲੋਂ ਕੀਤੇ ਕਬਜ਼ੇ ਦੇ ਖਿਲਾਫ ਸੀ, ਨਾ ਕਿ ਕਿਸੇ ਇੱਕ ਦੇ ਖਿਲਾਫ। ਪਰ ਨਿਗਮ ਅਧਿਕਾਰੀਆਂ ਵੱਲੋਂ ਮਿਲੀ ਭੁਗਤ ਕਰਕੇ ਇੱਕ ਤਰਫਾ ਕਾਰਵਾਈ ਕੀਤੀ ਗਈ ਹੈ, ਕਿਉਂਕਿ ਰੇਹੜੀਆਂ ਵਾਲਿਆਂ ਵੱਲੋਂ ਜੋ ਰੇਹੜੀਆਂ ਲਗਾਈਆਂ ਹਨ, ਉਹ ਸਾਰੀ ਜਗ੍ਹਾ ਸਰਕਾਰੀ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਕੀ ਕਹਿ ਰਹੇ ਹਨ ਇਸ ਮਾਮਲੇ ਦੇ ਸ਼ਿਕਾਇਤਕਰਤਾ ਸਰਦਾਰ ਗੁਰਮੀਤ ਸਿੰਘ ਸਾਥੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਸਾਥੀ ਜੀ।
ਅੱਜ ਤੁਸੀਂ ਮੀਡੀਆ ਨੂੰ ਬੁਲਾਇਆ ਆ, ਕੀ ਕਾਰਨ ਹੈ ਜੀ ਮੀਡੀਆ ਬੁਲਾਉਣ ਦਾ?
ਅਸੀਂ ਮੀਡੀਆ ਨੂੰ ਇਸ ਕਰਕੇ ਇਕੱਠ ਦਿੱਤਾ ਜੀ ਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਮੈਂ ਇੰਪਰੂਵਮੈਂਟ ਟਰਸਟ ਦੀਆਂ ਜਿਹੜੀਆਂ ਰੇਹੜੀਆਂ ਲੱਗੀਆਂ ਚੌਪਾਟੀ ਦੇ ਵਿੱਚ, ਉਹ ਨਜਾਇਜ਼ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਲੱਗੀਆਂ ਆ। ਮੈਂ ਉਹ ਸ਼ਿਕਾਇਤ ਕੀਤੀ ਸੀਗੀ ਸੀਐਮ ਸਾਹਿਬ ਨੂੰ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੂੰ, ਲੋਕਲ ਬਾਡੀ ਮੰਤਰੀ ਨੂੰ, ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਐਸਪੀ ਸਾਹਿਬ ਫਗਵਾੜਾ ਜੀ ਨੂੰ ਕਿ ਮਤਲਬ ਇਹ ਗੌਰ ਕੀਤਾ ਜਾਵੇ ਮੇਰੀਆਂ ਦਰਖਾਸਤਾਂ ਦੇ ਉੱਤੇ ਕਿ ਜਿਹੜੀਆਂ ਨਜਾਇਜ਼ ਤਰੀਕੇ ਦੇ ਨਾਲ ਜਾਂ ਸਰਕਾਰੀ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੇਹੜੀਆਂ ਲੱਗੀਆਂ, ਉਹਨੂੰ ਚੁਕਾਇਆ ਜਾਵੇ, ਉੱਥੋਂ ਹਟਾਇਆ ਜਾਵੇ।
ਇਹ ਜਿਹੜੀ ਜਗ੍ਹਾ ਦੀ ਗੱਲ ਕਰਦੇ ਹੋ, ਹਰਗੋਬਿੰਦ ਨਗਰ ਦੇ ਵਿੱਚ ਜਿਹੜੀ ਚੌਪਾਟੀ ਆ, ਉਹ ਅੱਜ ਤੋਂ ਕਾਫੀ ਲੰਬੇ ਟਾਈਮ ਤੋਂ ਚੱਲਦੀ ਆਉਂਦੀ ਆ।
ਮੈਂ ਜੀ ਇਹ ਮੇਰੇ ਕਾਫੀ ਸਮੇਂ ਦੇ ਵਿੱਚੋਂ ਮੇਰੇ ਸੀਗਾ ਇਹ ਜ਼ਿਹਨ ਦੇ ਵਿੱਚ ਕਿ ਮੈਂ ਇਹ ਸਰਕਾਰ ਨੂੰ ਥੋੜ੍ਹਾ ਜਿਹਾ ਅਲਰਟ ਕਰਾਂ ਕਿ ਮਤਲਬ ਇਹਦੇ ਵੱਲ ਵੀ ਗੌਰ ਕਰੋ, ਜਿਹੜੀਆਂ ਸਰਕਾਰੀ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ, ਦੁਕਾਨਾਂ ਪਾ ਕੇ ਬੈਠੇ ਆ।
ਤੇ ਕੁਛ ਦਿਨ ਪਹਿਲਾਂ, ਕੁਛ ਕੁ ਦਿਨ ਕਹਿੰਦੇ ਪਹਿਲਾਂ ਕਿ ਨਗਰ ਨਿਗਮ ਦੀ ਤਹਿਬਿਆਰੀ ਦੀ ਟੀਮ ਉਸ ਥਾਂ 'ਤੇ ਗਈ ਸੀ, ਕਬਜ਼ੇ ਛਡਾਏ ਸੀਗੇ, ਮੀਡੀਆ ਦੇ ਵਿੱਚ ਖਬਰਾਂ ਵੀ ਲੱਗੀਆਂ ਸੀਗੀਆਂ।
ਉਹ ਕਬਜ਼ੇ ਨਹੀਂ ਜੀ ਛਡਾਏ, ਮੈਂ ਦਰਖਾਸਤ ਕੀਤੀ ਸੀ ਸਾਰੇ ਕਬਜ਼ੇ ਛਡਾਉਣ ਲਈ, ਲੇਕਿਨ ਨਗਰ ਨਿਗਮ ਦੀ ਟੀਮ ਨੇ ਸਿਰਫ ਇੱਕ ਕਬਜ਼ਾ ਛਡਾਇਆ, ਸੋਨੂ ਗੁਬਾਰਿਆਂ ਵਾਲੇ ਦਾ ਖੋਖਾ ਚੁਕਾਇਆ।
ਤੇ ਇਹ ਕਾਰਵਾਈ ਤੋਂ ਤੁਸੀਂ ਦਰੁਸਤ ਨਹੀਂ ਹੋ ਜੀ ਕਿ?
ਨਹੀਂ, ਬਿਲਕੁਲ ਨਹੀਂ ਜੀ। ਮੈਂ ਦਰਖਾਸਤਾਂ ਲਿਖੂੰਗਾ, ਉੱਪਰ ਜਾਵਾਂਗਾ ਮੈਂ ਕਿ ਜਿਨ੍ਹਾਂ ਵੀ ਅਧਿਕਾਰੀਆਂ ਨੇ ਇਹ ਨਜਾਇਜ਼ ਕਬਜ਼ਾ ਇੱਕ ਛਡਾਇਆ, ਮੇਰੀ ਦਰਖਾਸਤ ਹੈ ਕਿ ਸਾਰੇ ਨਜਾਇਜ਼ ਕਬਜ਼ੇ ਛਡਾਉਣ ਦੀ ਚੌਪਾਟੀ ਦੇ ਵਿੱਚ, ਲੇਕਿਨ ਇੱਕ ਮਿਲੀ ਭੁਗਤ ਦੇ ਨਾਲ ਇੱਕ ਚੁਕਾਇਆ, ਉਹ ਮੈਂ ਉੱਪਰ ਤੱਕ ਜਾਵਾਂਗਾ।
ਕੀ ਤੁਹਾਨੂੰ ਲੱਗਦਾ ਵਾ ਜੀ ਕਿ ਇਹ ਮਿਲੀ ਭੁਗਤ ਆ ਉਹਨਾਂ ਦੇ?
ਦੇਖੋ ਜੀ, ਆਪਾਂ ਜਦ ਕਬਜ਼ੇ ਇੱਕ ਇੱਕ ਖੋਖਾ ਚੁਕਾਇਆ, ਦਰਖਾਸਤ ਮੇਰੀ ਸਾਰਿਆਂ ਨੂੰ ਆ ਚੁਕਾਉਣ ਦੀ, ਇਹ ਸਾਰੀ ਚੌਪਾਟੀ ਉੱਥੋਂ ਖਾਲੀ ਕਰਾਈ ਜਾਵੇ, ਸਰਕਾਰ ਦੀ ਜਗ੍ਹਾ ਆ ਉਹ, ਠੀਕ ਹੈ ਜੀ। ਤੇ ਜੇ ਇੱਕ ਚੁਕਾਇਆ ਤਾਂ ਮਤਲਬ ਮਿਲੀ ਭੁਗਤ ਵਾ, ਤਦੇ ਨਹੀਂ ਚੁਕਾਇਆ ਜੀ।
ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਵਾਈਟ ਦੇ ਦੌਰਾਨ ਕਿਹਾ ਗਿਆ ਸੀ ਕਿ ਸਾਨੂੰ ਸੀਐਮ ਪੋਰਟਲ ਦੇ ਥਰੂ ਕੰਪਲੇਂਟ ਆਈ ਸੀ, ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਾਰਿਆਂ ਦੀ ਲਿਖਤੀ ਸ਼ਿਕਾਇਤ ਕੀਤੀ ਸੀ ਕਿ ਸਾਰੇ ਕਬਜ਼ੇ ਛਡਾਏ ਜਾਣ।
ਬਿਲਕੁਲ ਰਿਟਨ ਕੀਤੀ ਆ ਜੀ, ਆਹ ਸ਼ਿਕਾਇਤਾਂ ਮੇਰੇ ਕੋਲ ਆ ਜੀ।
ਆਹ ਰਸੀਦਾਂ ਮੇਰੇ ਕੋਲ ਆ, ਸ਼ਿਕਾਇਤਾਂ ਮੇਰੇ ਕੋਲ ਆ।
ਇਹਨਾਂ ਦੇ ਵਿੱਚ ਸਾਰਾ ਵੇਰਵਾ ਦਿੱਤਾ ਸੀਗਾ ਜੀ?
ਸਾਰਾ ਵੇਰਵਾ ਦਿੱਤਾ ਹੈ ਜੀ ਵੀ ਜਿਹੜੀਆਂ ਚਪਾਤੀ ਦੇ ਵਿੱਚ ਨਜਾਇਜ਼ ਤਰੀਕੇ ਦੇ ਨਾਲ ਸਟਾਲ ਤੇ ਰੇਹੜੀਆਂ ਲੱਗੀਆਂ ਹੋਈਆਂ ਆ, ਉਹਨਾਂ ਦਾ ਕਬਜ਼ਾ ਆ ਇਹਨਾਂ ਦੇ ਕੋਲੋਂ ਛੁਡਾਇਆ ਜਾਵੇ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ।
ਤੁਸੀਂ ਜਿੱਦਾਂ ਦੱਸਿਆ ਜੀ ਚਪਾਟੀ ਏਰੀਏ 'ਚ ਨਜਾਇਜ਼ ਕਬਜ਼ੇ ਕੀਤੇ ਹੋਏ, ਇੱਦਾਂ ਜੇ ਦੇਖਿਆ ਜਾਵੇ ਸ਼ਹਿਰ 'ਚ ਅਲੱਗ-ਅਲੱਗ ਜਗ੍ਹਾ 'ਤੇ ਵੀ ਕਬਜ਼ੇ ਕੀਤੇ ਹੋਏ, ਤੁਸੀਂ ਉਹਨਾਂ ਦੀ ਕਿਉਂ ਨਹੀਂ ਕੀਤੀ?
ਦੇਖੋ ਜੀ, ਮੇਰੀ ਨਜ਼ਰ ਦੇ ਵਿੱਚ ਸਾਰੇ ਹੀ ਆ। ਇਹ ਇੱਧਰ ਗਾਂਧੀ ਚੌਂਕ ਦੇਖ ਲਓ, ਉਹ ਸਾਰਾ ਨਜਾਇਜ਼। ਇਹ ਸਿਨੇਮਾ ਰੋਡ ਦੇਖ ਲਓ, ਉਹ ਸਾਰਾ ਨਜਾਇਜ਼। ਹੋਰ ਜਿੱਥੇ ਮਰਜ਼ੀ ਦੇਖ ਲਓ, ਸਾਰੇ ਨਜਾਇਜ਼ ਕਬਜ਼ੇ ਆ। ਜਿਹੜੀ ਰੇਹੜੀ ਆ ਇੱਕ, ਉਹ ਤੁਰਦੀ ਫਿਰਦੀ ਆ ਰੇਹੜੀ ਆ। ਜੇ ਰੇਹੜੀ ਦਾ ਟੋਕਨ ਦਿੱਤਾ ਨਗਰ ਨਿਗਮ ਨੇ, ਅਸੀਂ ਧੰਨਵਾਦੀ ਆ ਉਹਨਾਂ ਦਾ ਵੀ ਉਹ ਮਜ਼ਦੂਰਾਂ ਨੂੰ ਦਿੰਦੇ ਆ, ਹੈਲਪ ਕਰਦੇ ਆ, ਲੇਕਿਨ ਰੇਹੜੀ ਦਾ ਮਤਲਬ ਆ ਤੁਰਦੀ ਜਾਣਾ। ਰੇਹੜੀ ਦਾ ਮਤਲਬ ਇਹ ਨਹੀਂ ਕਿ ਇੱਕ ਜਗ੍ਹਾ ਖੜੀ ਹੋਣਾ।
ਤੇ ਰੇਹੜੀਆਂ ਵਾਲਿਆਂ ਦਾ ਕਹਿਣਾ ਵਾ ਜੀ ਕਿ ਉਹ ਕਾਰਪੋਰੇਸ਼ਨ ਆਂਦੀ ਹੈ ਜੀ ਤੇ ਉਹ ਆਪਣੀ ਪਰਚੀ ਕੱਟ ਕੇ ਜਾਂਦੀ ਹੈ ਜੀ।
ਦੇਖੋ, ਇਹ ਉਹ ਕਾਰਪੋਰੇਸ਼ਨ ਜਾਣੇ ਜਾਂ ਉਹ ਜਾਣੇ।
ਫਗਵਾੜਾ ਸ਼ਹਿਰ ਦੇ ਵਿੱਚ 80 ਤੋਂ 85% ਕਬਜ਼ੇ ਹੀ ਨੇ, ਇਹ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇਹਨੂੰ ਕਿਵੇਂ ਦੇਖਦੇ ਹੋ ਕਿ ਕਿਉਂ ਵੱਧਦੇ ਜਾ ਰਹੇ ਨੇ ਇਹ?
ਇਹ ਕਾਰਪੋਰੇਸ਼ਨ ਦੀ ਮਿਲੀ ਭੁਗਤ ਵਾ ਜੀ। ਕਾਰਪੋਰੇਸ਼ਨ ਨੇ ਅੱਖਾਂ ਤੇ ਪੱਟੀ ਥੋੜੀ ਬੰਨੀ ਹੋਆ, ਕਾਰਪੋਰੇਸ਼ਨ ਨੂੰ ਦੀਦਾ ਸਾਰਾ, ਕਿਉਂ ਨਹੀਂ ਹਟਾਉਂਦੇ? ਕਾਰਪੋਰੇਸ਼ਨ ਪਤਾ ਹੀ ਆ।
ਪੂਰੀ ਸ਼ਿਕਾਇਤ ਦੇ ਵਿੱਚ ਤੁਸੀਂ ਸਾਰਿਆਂ ਦਾ ਨਾਮ, ਪਤਾ, ਐਡਰੈਸ ਦਿੱਤਾ ਹੋਇਆ ਸੀ ਤੇ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸਾਰੀ ਸ਼ਿਕਾਇਤ ਤੁਹਾਡੀ ਪੜ੍ਹੀ ਹੋਏਗੀ?
ਮੈਨੂੰ ਤਾਂ ਲੱਗਦਾ ਵੀ ਜਿਹੜੇ ਕਾਰਪੋਰੇਸ਼ਨ ਦੇ ਜਾਂ ਨਗਰ ਨਿਗਮ ਦੇ ਅਧਿਕਾਰੀ ਆ, ਸਾਰੇ ਅਨਪੜ੍ਹ ਹੀ ਲੱਗਦੇ ਆ ਮੈਨੂੰ ਤਾਂ, ਜਿਨ੍ਹਾਂ ਨੇ ਇਹ ਮੇਰੀ ਦਰਖਾਸਤ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੀ ਨਹੀਂ।
ਤੇ
ਕਿ ਮਤਲਬ ਮੈਂ ਇੱਕ ਦਾ ਲਿਖਿਆ ਹੈ ਜਾਂ ਮੈਂ ਸਾਰਿਆਂ ਲਿਖਿਆ ਹੈ?
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਚੀਜ਼ ਦੀ ਕਾਰਵਾਈ?
ਨਗਰ ਨਿਗਮ ਨੂੰ ਵੀ ਮੰਨਾਂਗੇ, ਜਿਹਨਾਂ ਇਹ ਮੇਰੀ ਦਰਖਾਸਤ ਨੂੰ ਪੜ੍ਹਿਆ ਹੀ ਨਹੀਂ, ਚੁੱਪ ਚਪੀਤੇ ਚੱਕ ਕੇ ਬਿਨਾਂ ਪੜ੍ਹੇ ਤੋਂ। ਮੈਨੂੰ ਤਾਂ ਲੱਗਦਾ ਵੀ ਇਦਾਂ ਵੀ ਪੜ੍ਹੀ ਨਹੀਂ ਹੋਊਗੀ ਦਰਖਾਸਤ। ਜੇ ਪੜ੍ਹੀ ਹੁੰਦੀ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਸੀ ਕਿ ਇਸ ਦਰਖਾਸਤ ਦੇ ਵਿੱਚ ਸਾਰਿਆਂ ਦੇ ਪ੍ਰਤੀ ਲਿਖਿਆ ਹੈ ਜਿੰਨੇ ਉੱਥੇ ਬੈਠੇ ਆ ਕਬਜ਼ਦਾਰ।
ਜਿੱਦਾਂ ਤੁਸੀਂ ਦੱਸਿਆ ਜੀ ਕਿ ਇੱਕ ਕਬਜ਼ਾ ਉੱਥੋਂ ਚੱਕਿਆ ਸੋਨੂ ਗੁਬਾਰਿਆਂ ਵਾਲੇ ਦਾ, ਕਿ ਤੁਹਾਡੇ ਕਹਿਣ ਦਾ ਮਤਲਬ ਕੀ ਹੈ ਜੀ ਕਿ ਸੋਨੂ ਗੁਬਾਰੇ ਵਾਲਿਆਂ ਦੀ ਕਾਰਪੋਰੇਸ਼ਨ ਲੱਗਦੀ ਹੈ ਜਾਂ ਫਿਰ ਕਿੱਦਾਂ, ਕੀ ਕਾਰਨ ਕੀ ਹੋ ਸਕਦਾ ਜੀ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਜੀ।
ਹਾਂਜੀ।
ਇਹ ਨਹੀਂ ਮੈਂ ਕਹਿ ਸਕਦਾ ਵੀ ਲੱਗਦੀ ਆ ਜਾਂ ਨਹੀਂ ਲੱਗਦੀ। ਇਹ ਕਹਿ ਸਕਦੇ ਕਿ ਮਿਲੀ ਭੁਗਤ ਆ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਮਿਲੀ ਭੁਗਤ ਨਾਲ ਹੀ ਉੱਥੋਂ ਇੱਕੋ ਕਬਜ਼ਾ ਚੱਕਿਆ।
ਮਿਲੀ ਭੁਗਤ ਦੇ ਨਾਲ। ਹਾਂ, ਇੱਕ ਚੱਕਿਆ। ਇੱਕ ਚੱਕਣ ਦਾ ਤਾਂ ਕੋਈ ਤੁਕ ਨਹੀਂ ਬਣਦਾ ਨਾ। ਕਿ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਇਹ ਪਤਾ ਨਹੀਂ, ਮੇਰੀਆਂ ਦਰਖਾਸਤਾਂ ਪੜ੍ਹੀਆਂ ਨਹੀਂ?
ਚੌਪਾਟੀ ਦੇ ਵਿੱਚ ਤੁਸੀਂ ਸੋਨੂ ਗੁਬਾਰਿਆਂ ਵਾਲੇ ਦੀ ਗੱਲ ਕਰਦੇ ਹੋ ਤੇ ਉਹ ਸੈਂਟਰ ਦੇ ਵਿੱਚ ਉਹਦਾ ਇੱਕ ਖੋਖਾ ਸੀ ਤੇ ਉੱਥੋਂ ਚੱਕ ਕੇ ਉਹ ਇੱਕ ਸਾਈਡ ਤੇ ਰਖਾ ਦਿੱਤਾ ਗਿਆ।
ਦੇਖੋ ਜੀ, ਜੇ ਉਹਨਾਂ ਨੂੰ ਸੋਨੂ ਗੁਬਾਰੇ ਵਾਲਿਆਂ ਦਾ ਇੱਕ ਖੋਖਾ ਦਿਸਿਆ ਤਾਂ ਬਾਕੀ ਕਿਉਂ ਨਹੀਂ ਦਿਸੇ?
ਕੀ ਨਗਰ ਨਿਗਮ ਦੇ ਅਧਿਕਾਰੀ ਅੱਖਾਂ 'ਤੇ ਪੱਟੀ ਬੰਨ੍ਹ ਕੇ ਆਏ ਸੀ ਵੀ ਉਹਨਾਂ ਨੂੰ ਨਹੀਂ ਪਤਾ ਲੱਗਾ?
ਨਹੀਂ, ਮੀਡੀਆ ਦਾ ਸਵਾਲ ਇਹ ਆ, ਗੱਭਿਓਂ ਸੈਂਟਰ ਤੋਂ ਚੱਕ ਕੇ ਇੱਕ ਸਾਈਡ ਤੇ ਰਖਾ ਦਿੱਤਾ ਗਿਆ, ਕਿ ਉਹ ਜਾਇਜ਼ ਹੋ ਗਿਆ?
ਨਹੀਂ, ਬਿਲਕੁਲ ਨਹੀਂ। ਇਧਰੋਂ ਨੱਕ ਦੀ ਚੋਕ ਲਾ ਕੇ ਖਾਖਾਂ ਨੂੰ ਲਾ ਲਈ, ਉਹਦਾ ਕੀ ਮਤਲਬ ਹੋ ਗਿਆ ਜੀ?
ਤੇ
ਉਹ ਹੈਗਾ ਤਾਂ ਜਗ੍ਹਾ ਤਾਂ ਸਾਰੀ ਸਰਕਾਰ ਦੀ ਆ ਉਹ ਜਿੱਥੇ ਰੱਖਿਆ ਗਿਆ ਜੀ।
ਤੇ ਸ਼ਹਿਰ ਦੇ ਕਬਜ਼ਿਆਂ ਨੂੰ ਲੈ ਕੇ ਤੁਸੀਂ ਕੀ ਮੰਗ ਕਰਦੇ ਹੋ ਹੁਣ?
ਦੇਖੋ ਜੀ, ਉਹ ਜਿੰਨੇ ਵੀ ਨਜਾਇਜ਼ ਸ਼ਹਿਰ ਦੇ ਵਿੱਚ ਕਬਜ਼ੇ ਹੈਗੇ ਸਰਕਾਰੀ ਜ਼ਮੀਨਾਂ ਦੇ ਉੱਤੇ, ਨਗਰ ਨਿਗਮ ਨੂੰ ਮੇਰੀ ਬੇਨਤੀ ਆ ਕਿ ਉਹ ਹਟਾਏ ਜਾਣ, ਨਹੀਂ ਤਾਂ ਮੈਂ ਇੱਦਾਂ ਹੀ ਦਰਖਾਸਤਾਂ ਦਿੰਦੇ ਰਹਿਣਾ ਜੀ।
ਤੇ ਤੁਹਾਡੀ ਇਸ ਤੋਂ ਅਗਲੀ ਕਾਰਵਾਈ ਕੀ ਹੋਏਗੀ?
ਅਗਲੀ ਕਾਰਵਾਈ ਰਣਨੀਤੀ ਇਹ ਹੈ ਵੀ ਪਹਿਲਾਂ ਤਾਂ ਨਗਰ ਨਿਗਮ ਨੂੰ ਆਪਾਂ ਦਰਖਾਸਤ ਇੱਕ ਦੇਣੀ ਆ, ਫਿਰ ਨਹੀਂ ਤਾਂ ਉੱਪਰ ਤਾਂ ਹੈਗਾ ਹੀ ਆ ਜੀ। ਅਦਾਲਤਾਂ ਕਾਹਦੇ ਲਈ ਬਣੀਆਂ ਜੀ? ਅਦਾਲਤਾਂ ਇਸੇ ਕੰਮ ਲਈ ਆ, ਇਨਸਾਫ ਲਈ ਅਦਾਲਤਾਂ ਬਣੀਆਂ ਆ ਜੀ।